ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਕੁਦਰਤ ਦਾ ਹੋਰ ਅਲੌਕਿਕ ਨਜ਼ਾਰਾ ਦਿਖਾਉਣ ਜਾ ਰਹੇ ਹਾਂ। ਅੱਜ ਹੈਗੀ ਆ 7 ਸਤੰਬਰ 2025, ਲੁਧਿਆਣੇ ਤੋਂ ਬੋਲ ਰਿਹਾ ਮੈਂ। ਤੇ ਪਹਿਲਾਂ ਤੁਹਾਨੂੰ ਉਹ ਕੁਦਰਤ ਦਾ ਨਜ਼ਾਰਾ ਦਿਖਾਉਂਦੇ ਹਾਂ। ਦੇਖੋ, ਚੰਦ ਗ੍ਰਹਿਣ ਲੱਗ ਚੁੱਕਿਆ। ਤਕਰੀਬਨ ਤੁਹਾਨੂੰ ਵੀਡੀਓ ਤੋਂ ਪਤਾ ਲੱਗ ਰਿਹਾ ਹੋਣਾ ਬਈ ਤੀਜਾ ਹਿੱਸਾ ਵਧ ਰਿਹਾ, ਤਕਰੀਬਨ 40% ਹੋ ਗਿਆ ਤੇ ਉਹ ਦੇਖੋ ਹੋਰ ਵਧ ਰਿਹਾ। ਚੰਦ ਗ੍ਰਹਿਣ ਅੱਜ ਲੱਗਿਆ ਹੋਇਆ, ਲੁਧਿਆਣੇ ਤੋਂ ਆਪਾਂ ਦੇਖ ਰਹੇ ਹਾਂ। ਇਹ ਕੁਦਰਤ ਦਾ ਇੱਕ ਵਰਤਾਰਾ, ਜਿਹਦੇ ਬਾਰੇ ਲੋਕਾਂ ਦੇ ਵੱਖ-ਵੱਖ ਨਜ਼ਰੀਏ ਨੇ। ਕੁਝ ਲੋਕ ਇਹਨੂੰ ਧਾਰਮਿਕ ਨਜ਼ਰੀਏ ਨਾਲ ਦੇਖਦੇ ਆ ਤੇ ਕੁਝ ਇਹਨੂੰ ਵਿਗਿਆਨਕ ਜਾਂ ਜੀਓਗ੍ਰਾਫੀਕਲ ਨਜ਼ਰੀਏ ਨਾਲ ਦੇਖਦੇ ਆ। ਮੈਂ ਸਿਰਫ ਸਾਇੰਟੀਫਿਕ ਪੱਖ ਦੀ ਗੱਲ ਤੁਹਾਨੂੰ ਕਰੂੰਗਾ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਬਈ ਚੰਦ ਦੀ ਆਪਣੀ ਕੋਈ ਰੌਸ਼ਨੀ ਹੈ ਨਹੀਂ, ਚੰਦ ਦੀ ਆਪਣੀ ਕੋਈ ਰੌਸ਼ਨੀ ਨਹੀਂ। ਹਾਲਾਂਕਿ ਆਪਾਂ ਕਈ ਵਾਰੀ ਗੱਲਾਂ ਬਾਤਾਂ ਦੇ ਵਿੱਚ ਕਹਿ ਦਿੰਦੇ ਹਾਂ, "ਚੰਨ ਚਾਨਣੀ ਰਾਤ।" ਉਹ ਗੱਲ ਨੂੰ ਸੌਖੇ ਢੰਗ ਨਾਲ ਕਹਿਣ ਲਈ ਆਪਾਂ ਇੱਦਾਂ ਕਹਿੰਦੇ ਹਾਂ, ਪਰ ਚੰਦ ਦੀ ਆਪਣੀ ਕੋਈ ਵੀ ਰੌਸ਼ਨੀ ਹੈ ਨਹੀਂ। ਇਹਦਾ ਸਬੂਤ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਆ ਵੀ ਸਾਡੇ ਸਾਹਮਣੇ ਚੰਦ ਦਾ ਇੱਕ ਹਿੱਸਾ ਚਮਕਦਾ ਨਜ਼ਰ ਆ ਰਿਹਾ, ਜਿਵੇਂ ਰੌਸ਼ਨੀ ਛੱਡਦਾ ਹੋਵੇ, ਤੇ ਬਾਕੀ ਹਿੱਸਾ ਸਾਨੂੰ ਦਿਖ ਨਹੀਂ ਰਿਹਾ। ਉਹਦਾ ਕਾਰਨ ਇਹੀ ਆ ਬਈ ਚੰਦ ਦੇ ਜਿਹੜੇ ਹਿੱਸੇ ਤੇ ਹੁਣ ਪਰਛਾਵਾਂ ਪੈ ਰਿਹਾ ਇੱਕ ਆਬਜੈਕਟ ਦਾ, ਉਹ ਆਬਜੈਕਟ ਹੈਗੀ ਆ ਧਰਤੀ। ਧਰਤੀ ਦਾ ਪਰਛਾਵਾਂ ਜੇ ਆਪਾਂ ਕੈਮਰੇ ਦੇ ਵੱਲੋਂ ਦੇਖੀਏ ਤਾਂ ਖੱਬੇ ਹੱਥ ਤੋਂ ਪਰਛਾਵਾਂ ਸੱਜੇ ਹੱਥ ਵਾਲੇ ਪਾਸੇ ਨੂੰ ਵਧਦਾ ਜਾ ਰਿਹਾ। ਇਸੇ ਕਰਕੇ ਜਿਹੜਾ ਖੱਬੇ ਹੱਥ ਵਾਲਾ ਚੰਨ ਦਾ ਹਿੱਸਾ ਉਹ ਆਪਾਂ ਨੂੰ ਦਿਖ ਨਹੀਂ ਰਿਹਾ ਤੇ ਸੱਜੇ ਹੱਥ ਵਾਲਾ ਦਿਖ ਰਿਹਾ, ਪਰ ਉਹਦਾ ਆਕਾਰ ਘਟਦਾ ਜਾ ਰਿਹਾ, ਕਿਉਂਕਿ ਧਰਤੀ ਦਾ ਪਰਛਾਵਾਂ ਇਸ ਪਾਸੇ ਨੂੰ ਜਾ ਰਿਹਾ, ਖੱਬੇ ਤੋਂ ਸੱਜੇ ਪਾਸੇ ਨੂੰ। ਇਹਦਾ ਮਤਲਬ ਇਹ ਵੀ ਆ ਵੀ ਸੂਰਜ ਇਸ ਟਾਈਮ ਮੇਰੀ ਪਿੱਠ ਤੇ ਹੈ ਤੇ ਉਹ ਸੱਜੇ ਤੋਂ ਖੱਬੇ ਪਾਸੇ ਨੂੰ ਮੂਵ ਹੋ ਰਿਹਾ।
ਜੇ ਆਪਾਂ ਸਿਰਫ ਪਰਛਾਵੇਂ ਦੇ ਪੁਆਇੰਟ ਤੋਂ ਮੈਂ ਸਮਝਾਉਣ ਦੀ ਗੱਲ ਕਰ ਰਿਹਾ, ਵੈਸੇ ਤਾਂ ਜਿਹੜਾ ਸੂਰਜ ਆ ਉਹ ਇਸ ਸੂਰਜ ਮੰਡਲ ਦੇ ਵਿੱਚ ਸਥਿਰ ਆ, ਜਾਂ ਇਹਨੂੰ ਆਪਾਂ ਦੂਜੀ ਤਰ੍ਹਾਂ ਇਹ ਸਮਝ ਲਈਏ ਵੀ ਧਰਤੀ ਦਾ ਪਰਛਾਵਾਂ ਖੱਬੇ ਤੋਂ ਸੱਜੇ ਹੱਥ ਪਾਸੇ ਨੂੰ ਮੂਵ ਹੋ ਰਿਹਾ, ਉਹ ਜ਼ਿਆਦਾ ਬਿਹਤਰ ਆ। ਤੇ ਇਹ ਇੱਕ ਵਿਗਿਆਨਕ ਨਜ਼ਰੀਆ। ਤੁਸੀਂ ਇਸ ਚੀਜ਼ ਨੂੰ ਆਪਣੇ ਫੋਨ ਦੀ ਲਾਈਟ ਜਿਹੜੀ ਹੈਗੀ ਆ, ਬੰਦ ਕਮਰੇ 'ਚ ਜਦੋਂ ਰਾਤ ਦੇ ਟਾਈਮ ਖਾਸ ਕਰ ਜ਼ਿਆਦਾ ਸਪਸ਼ਟ ਹੋਊਗਾ ਤੁਹਾਨੂੰ, ਲਾਈਟਾਂ ਬੰਦ ਕਰਕੇ ਜੇ ਤੁਸੀਂ ਫੋਨ ਦੀ ਲਾਈਟ ਨੂੰ ਕਿਸੇ ਓਬਜੈਕਟ ਦੇ ਉੱਪਰ ਪਾਓਗੇ, ਉਹਦੇ ਵਿਚਕਾਰ ਆਪਣਾ ਹੱਥ ਕਰ ਲਿਓ ਜਾਂ ਕੋਈ ਕਾਪੀ ਕਰ ਲਿਓ ਜਾਂ ਕੋਈ ਹੋਰ ਚੀਜ਼ ਕਰ ਲਿਓ, ਤਾਂ ਤੁਸੀਂ ਦੇਖੋਗੇ ਵੀ ਸਾਹਮਣੇ ਜਿਹੜੀ ਕੰਧ ਆ ਉਹਦੇ 'ਤੇ ਇੱਕ ਪਰਛਾਵਾਂ ਜਿਹਾ ਨਜ਼ਰ ਆਊਗਾ। ਬਸ ਐਸੇ ਤਰ੍ਹਾਂ ਧਰਤੀ ਦਾ ਪਰਛਾਵਾਂ ਚੰਦ ਦੇ ਉੱਪਰ ਪੈ ਰਿਹਾ ਤੇ ਹੌਲੀ ਹੌਲੀ ਤੁਸੀਂ ਦੇਖੋਗੇ ਵੀ ਧਰਤੀ ਦੇ ਪਰਛਾਵੇਂ ਨੇ ਚੰਦ ਨੂੰ ਪੂਰੀ ਤਰ੍ਹਾਂ ਢੱਕ ਲੈਣਾ। ਹਾਲਾਂਕਿ ਅਸਲ ਦੇ ਵਿੱਚ ਚੰਦ ਢਕਿਆ ਨਹੀਂ ਜਾਣਾ, ਚੰਦ ਉੱਥੇ ਹੀ ਆ, ਸਿਰਫ ਕਿਉਂਕਿ ਪਰਛਾਵਾਂ ਚੰਦ ਦੇ ਉੱਪਰ ਪੈ ਗਿਆ। ਜਿਹੜਾ ਸੂਰਜ ਦਾ ਪ੍ਰਕਾਸ਼ ਚੰਦ ਦੇ ਉੱਪਰ ਪੈ ਰਿਹਾ ਸੀ, ਉਹ ਪ੍ਰਕਾਸ਼ ਦੇ ਰਸਤੇ ਦੇ ਵਿੱਚ ਅੜਿੱਕਾ ਆ ਗਿਆ, ਧਰਤੀ ਆ ਗਈ। ਇਸ ਕਰਕੇ ਚੰਦ ਸਾਰਾ ਹੀ ਦਿਖਣੋਂ ਬੰਦ ਹੋ ਗਿਆ ਤੇ ਸਾਨੂੰ ਇੱਦਾਂ ਲੱਗਦਾ ਵੀ ਸ਼ਾਇਦ ਪਤਾ ਨਹੀਂ ਕੀ ਹੋ ਗਿਆ, ਵੀ ਚੰਦ ਦਾ ਇਹ ਹਿੱਸਾ ਕਿਉਂ ਢਕਿਆ ਗਿਆ। ਤੇ ਦੇਖੋ, ਹੁਣ ਚੰਦ ਜਿਹੜਾ ਹੈਗਾ 50% ਤੋਂ ਵੀ ਘੱਟ ਦਿਖਣ ਲੱਗ ਗਿਆ ਤਕਰੀਬਨ। ਹੁਣ ਤੁਸੀਂ ਲਾ ਲਓ ਵੀ ਹੁਣ 40% ਦਿਖ ਰਿਹਾ। ਪਹਿਲਾਂ 40% ਹਨੇਰੇ ਵਿੱਚ ਸੀਗਾ ਤੇ ਹੁਣ ਲਗਭਗ 40% ਹਿੱਸਾ ਉਹਦਾ ਦਿਖ ਰਿਹਾ। ਥੋੜ੍ਹਾ ਜਿਹਾ ਵੈਸੇ ਤਾਂ ਬਹੁਤ ਹਾਈ ਰੈਜ਼ੋਲੂਸ਼ਨ ਕੈਮਰਾ ਚਾਹੀਦਾ ਸੀਗਾ, ਪਰ ਚਲੋ ਆਪਾਂ ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਕਸਦ ਸਿਰਫ ਤੁਹਾਨੂੰ ਇੱਕ ਕੁਦਰਤ ਦੇ ਵਿਗਿਆਨਕ ਵਰਤਾਰੇ ਦੇ ਬਾਰੇ ਹੀ ਜਾਣੂ ਕਰਾਉਣਾ ਹੈ, ਜਾਂ ਜਿੱਦਾਂ ਕਿ ਬੱਚੇ ਜਿਹੜੇ ਆ, ਵੈਸੇ ਤਾਂ ਅੱਜ ਕੱਲ੍ਹ ਬੱਚਿਆਂ ਦਾ ਬਹੁਤ ਫਰਕ ਪਿਆ ਹੋਇਆ ਐਜੂਕੇਸ਼ਨ ਦੇ ਨਾਲ, ਪਰ ਮੈਂ ਸਮਝਦਾ ਵੀ ਵਿਗਿਆਨਕ ਪੱਖ ਜਿਹੜਾ ਹੈ ਸਾਡੀਆਂ ਬਹੁਤ ਅੱਖਾਂ ਖੋਲ੍ਹਦਾ। ਉਸ ਨਜ਼ਰੀਏ ਤੋਂ ਹੀ ਆਪਾਂ ਅੱਜ ਗੱਲ ਕਰ ਰਹੇ ਹਾਂ। ਦੇਖੋ, ਚੰਦ ਦਾ ਆਕਾਰ ਸਾਨੂੰ ਘਟਦਾ ਨਜ਼ਰ ਆ ਰਿਹਾ, ਹਾਲਾਂਕਿ ਚੰਦ ਪੂਰਾ ਹੀ ਆ, ਸਿਰਫ ਧਰਤੀ ਦਾ ਪਰਛਾਵਾਂ ਉਹਨੂੰ ਕਵਰ ਕਰ ਰਿਹਾ ਤੇ ਓਨਾ ਹਿੱਸਾ ਸਾਨੂੰ ਦਿਖਣਾ ਬੰਦ ਹੋ ਗਿਆ ਕਿਉਂਕਿ ਚੰਦ ਦੀ ਆਪਣੀ ਲਾਈਟ ਹੈ ਨਹੀਂ।
ਆਪਾਂ ਇਸ ਗੱਲ ਨੂੰ ਥੋੜ੍ਹਾ ਜਿਹਾ ਇੱਕ ਹੋਰ ਐਗਜ਼ਾਮਪਲ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤੁਹਾਡੇ ਸਾਹਮਣੇ, ਕੈਮਰੇ ਦੇ ਸਾਹਮਣੇ ਇੱਕ ਕਿੰਨੂ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਤੇ ਦੇਖੋ, ਉਹ ਤੁਹਾਨੂੰ ਚਮਕਦਾ ਵੀ ਨਜ਼ਰ ਆ ਰਿਹਾ ਹੋਣਾ। ਹੁਣ ਕਿੰਨੂ ਦੀ ਤਾਂ ਆਪਣੀ ਕੋਈ ਲਾਈਟ ਹੈ ਨਹੀਂ, ਪਰ ਉਹ ਫੋਨ ਦੀ ਲਾਈਟ ਕਰਕੇ ਤੁਹਾਨੂੰ ਦਿਖ ਰਿਹਾ ਜਾਂ ਚਮਕਦਾ ਨਜ਼ਰ ਆ ਰਿਹਾ। ਤੇ ਹੁਣ ਆਪਾਂ ਇੱਕ ਐਕਸਪੈਰੀਮੈਂਟ ਕਰਾਂਗੇ, ਮੈਂ ਫੋਨ ਦੀ ਲਾਈਟ ਬੰਦ ਕਰੂੰਗਾ, ਫਿਰ ਆਪਾਂ ਦੇਖਦੇ ਹਾਂ ਵੀ ਕੀ ਤੁਹਾਨੂੰ ਕਿੰਨੂ ਨਜ਼ਰ ਆਉਂਦਾ। ਦੇਖੋ, ਕੈਮਰਾ ਔਨ ਆ, ਪਰ ਤੁਹਾਨੂੰ ਕਿੰਨੂ ਜਿਹੜਾ ਹੈਗਾ ਉਹ ਨਜ਼ਰ ਆਉਣੋਂ ਬੰਦ ਹੋ ਗਿਆ। ਤੇ ਹੁਣ ਫਿਰ ਲਾਈਟ ਔਨ ਕਰਾਂਗੇ। ਦੇਖੋ, ਹੈ ਨਾ ਕਿੰਨੂ ਦੀ ਲਾਈਟ? ਇਹਨੂੰ ਆਪਾਂ ਕਿੰਨੂ ਲਾਈਟ ਕਹਿ ਸਕਦੇ ਹਾਂ। ਜਿਵੇਂ ਆਪਾਂ ਚੰਦ ਦੀ ਰੋਸ਼ਨੀ ਨੂੰ ਮੂਨ ਲਾਈਟ ਕਹਿੰਦੇ ਹਾਂ, ਐਸੇ ਤਰ੍ਹਾਂ ਜੇ ਆਪਾਂ ਧਰਤੀ ਤੋਂ ਦੂਰ ਸਪੇਸ ਦੇ ਵਿੱਚ ਜਾ ਕੇ ਧਰਤੀ ਨੂੰ ਦੇਖਾਂਗੇ ਤਾਂ ਧਰਤੀ ਵੀ ਐਸੇ ਤਰ੍ਹਾਂ ਚਮਕਦੀ ਨਜ਼ਰ ਆਉਂਦੀ ਆ ਸੂਰਜ ਦੀ ਰੋਸ਼ਨੀ ਦੇ ਵਿੱਚ। ਉਹ ਵਾਲਾ ਪਾਸਾ, ਜਿਸ ਪਾਸੇ ਧਰਤੀ ਦੇ ਸੂਰਜ ਦੀ ਲਾਈਟ ਪੈ ਰਹੀ ਹੁੰਦੀ ਆ, ਜਿਹਨੂੰ ਕਿ ਆਪਾਂ ਦਿਨ ਕਹਿੰਦੇ ਆ, ਤੇ ਉਹਨੂੰ ਫਿਰ ਕਹਿੰਦੇ ਆ ਅਰਥ ਲਾਈਟ। ਤੇ ਐਸੇ ਤਰ੍ਹਾਂ ਕੁਦਰਤ ਦੇ ਅਲੌਕਿਕ ਨਜ਼ਾਰੇ ਜਿਹੜੇ ਹੈਗੇ, ਉਹਨਾਂ ਨੂੰ ਮਹਿਸੂਸ ਕਰਨਾ, ਉਹਨਾਂ ਨੂੰ ਸਮਝਣਾ ਇੱਕ ਬਹੁਤ ਹੀ ਆਨੰਦਮਈ ਵਰਤਾਰਾ। ਠੀਕ ਆ, ਕੁਦਰਤ ਜਿਹੜੀ ਆ ਉਹਦੇ ਕੁਝ ਵਰਤਾਰੇ ਸਾਨੂੰ ਕਈ ਵਾਰ ਖੁਸ਼ੀਆਂ ਵੀ ਦਿੰਦੇ ਆ, ਜੀਵਨ ਵੀ ਦਿੰਦੇ ਆ, ਮੁਸ਼ਕਲਾਂ ਵੀ ਖੜ੍ਹੀਆਂ ਕਰ ਦਿੰਦੇ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਨਾਰਥ ਇੰਡੀਆ ਦੇ ਵਿੱਚ, ਖਾਸ ਕਰ ਪੰਜਾਬ ਤੇ ਹਿਮਾਚਲ ਦੇ ਵਿੱਚ ਹੜ੍ਹ ਆਏ ਹੋਏ ਨੇ। ਮੀਂਹ ਪੈਣਾ ਵੀ ਇੱਕ ਕੁਦਰਤੀ ਵਰਤਾਰਾ ਹੀ ਆ, ਜਿਹਦੇ ਪਾਣੀਆਂ ਨੂੰ ਡੈਮ ਦੇ ਵਿੱਚ ਆਪਾਂ ਇਕੱਠਿਆਂ ਕਰਕੇ ਸਿੰਚਾਈ ਪ੍ਰਣਾਲੀਆਂ ਬਣਾਈਆਂ ਹੋਈਆਂ ਨੇ। ਤੇ ਉਹਦੇ ਬਾਰੇ ਵੀ ਜਿਹੜਾ ਹੈਗਾ ਸਾਨੂੰ ਬਹੁਤ ਜਾਣਨ ਦੀ ਲੋੜ ਆ। ਪੰਜਾਬ ਦੇ ਵਿੱਚ ਹੜ੍ਹਾਂ ਬਾਰੇ ਬਹੁਤ ਸਾਰੇ ਸ਼ੰਕੇ ਵੀ ਹੈਗੇ, ਕੁਛ ਗੱਲਾਂ ਸਹੀ ਵੀ ਹੈਗੀਆਂ, ਕੁਛ ਵਹਿਮ ਭਰਮ ਵੀ ਹੈਗੇ ਆ। ਵਹਿਮ ਭਰਮ ਦਾ ਮਤਲਬ ਟੈਕਨੀਕਲ ਮੈਟਰ ਸਾਨੂੰ ਨਹੀਂ ਵੀ ਪਤਾ ਹੁੰਦੇ, ਜਾਂ ਕਈ ਜਗ੍ਹਾ 'ਤੇ ਲੋਕਾਂ ਦਾ ਮੰਨਣਾ ਵੀ ਸ਼ਰਾਰਤ ਹੋ ਰਹੀ ਆ। ਆਪਾਂ ਉਸ ਵਿਸ਼ੇ 'ਚ ਨਹੀਂ ਜਾਂਦੇ, ਆਪਾਂ ਸਿਰਫ ਗੱਲ ਕਰ ਰਹੇ ਹਾਂ ਵੀ ਜਿੱਦਾਂ ਮੀਂਹ ਪੈਣਾ ਇੱਕ ਕੁਦਰਤ ਦਾ ਵਰਤਾਰਾ, ਐਸੇ ਤਰ੍ਹਾਂ ਚੰਦ ਗ੍ਰਹਿਣ ਜਿਹੜਾ ਅੱਜ ਲੱਗਿਆ ਹੋਇਆ, ਇਹ ਵੀ ਇੱਕ ਕੁਦਰਤ ਦਾ ਵਰਤਾਰਾ ਹੀ ਹੈ।
ਤੇ ਸੂਰਜ ਗ੍ਰਹਿਣ ਵੀ ਲੱਗਦਾ, ਉਹ ਵੀ ਇੱਕ ਵਰਤਾਰਾ, ਉਹ ਜਦੋਂ ਕਦੇ ਲੱਗੂਗਾ, ਮੈਂ ਤੁਹਾਨੂੰ ਕਈ ਸਾਲ ਪਹਿਲਾਂ ਲੱਗਿਆ ਸੀਗਾ, ਫੋਟੋ ਵੀ ਪਾਈ ਸੀਗੀ। ਤੇ ਅੱਜ ਆਪਾਂ ਸਿਰਫ ਲੂਨਰ ਇਕਲਿਪਸ ਜਿਹਨੂੰ ਕਹਿੰਦੇ ਆ, ਚੰਦ ਗ੍ਰਹਿਣ, ਉਹਦੀ ਗੱਲ ਕਰ ਰਹੇ ਹਾਂ ਤੇ ਉਹ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਲਾਈਵ। ਤੁਸੀਂ ਦੇਖ ਰਹੇ ਹੋ ਕੈਮਰੇ ਦੇ ਵਿੱਚ। ਕਾਸ਼ ਕਿਤੇ ਹਾਈ ਫੋਕਸ ਕੈਮਰਾ ਇਸ ਟਾਈਮ ਹੁੰਦਾ, ਟੈਲੀਸਕੋਪ ਹੁੰਦੀ, ਤਾਂ ਇਹ ਨਜ਼ਾਰਾ ਕੁਝ ਹੋਰ ਹੀ ਆਨੰਦਮਈ ਹੋਣਾ ਸੀਗਾ। ਸਾਥੀਓ, ਬੱਦਲ ਹੋ ਗਏ ਆ ਤੇ ਹੁਣ ਤਾਂ ਸਾਰਾ ਹੀ ਚੰਨ ਬੱਦਲਾਂ ਦੇ ਓਹਲੇ ਹੋ ਗਿਆ। ਚਲੋ, ਮੈਂ ਉਡੀਕ ਕਰਦਾ।